ਤਾਂ ਇਸ ਵਕਤ ਪਾਤੜਾਂ ਦੇ ਗੁਰਦੁਆਰਾ ਵਿੱਚ ਮੌਜੂਦ ਹਾਂ, ਜਿੱਥੇ ਸੰਯੁਕਤ ਕਿਸਾਨ ਮੋਰਚਾ ਅਤੇ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਤੇ ਸੰਘਰਸ਼ ਕਰ ਰਹੀਆਂ ਜਥੇਬੰਦੀਆਂ ਦੇ ਵਿੱਚ ਕੁਝ ਦੇਰ ਵਿੱਚ ਹੀ ਮੀਟਿੰਗ ਸ਼ੁਰੂ ਹੋ ਜਾਵੇਗੀ। ਸੰਯੁਕਤ ਕਿਸਾਨ ਮੋਰਚਾ ਦੇ ਬਹੁਤ ਸਾਰੇ ਵੱਡੇ ਆਗੂ ਜਿਹੜੇ ਨੇ ਉਹ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਜੇਕਰ ਗੱਲ ਕਰ ਲਈ ਜਾਵੇ, ਦਰਸ਼ਨਪਾਲ ਸਿੰਘ ਜੀ ਪਹੁੰਚ ਚੁੱਕੇ ਨੇ, ਹਰਿੰਦਰ ਲੱਖੋਵਾਲ ਪਹੁੰਚ ਚੁੱਕੇ ਨੇ, ਹਰਮਿੰਦਰ ਪਟਿਆਲਾ ਪਹੁੰਚ ਚੁੱਕੇ ਨੇ। ਬਾਕੀ ਆਗੂ ਜਿਹੜੇ ਨੇ ਹਜੇ ਪਹੁੰਚਣੇ ਸ਼ੁਰੂ ਹੋਏ ਨੇ, ਕੁਝ ਰਸਤੇ ਵਿੱਚ ਨੇ। ਬਹੁਤ ਸਾਰੇ ਆਗੂਆਂ ਦੇ ਨਾਲ ਸਾਡੀ ਗੱਲਬਾਤ ਹੋਈ ਹੈ। ਸਰਵਣ ਪੰਧੇਰ ਸਵੇਰ ਦੇ ਟਾਈਮ ਹੀ ਪਾਤੜਾਂ ਦੇ ਵਿੱਚ ਉਹਨਾਂ ਨੇ ਡੇਰੇ ਲਗਾਏ ਹੋਏ ਨੇ। ਰਮਿੰਦਰ ਪਟਿਆਲਾ ਜੀ ਨਾਲ ਗੱਲਬਾਤ ਕਰਦੇ ਹਾਂ। 13 ਤਰੀਕ ਦੀ ਮੀਟਿੰਗ ਜਿਹੜੀ ਹੈ ਉਹ ਬੇਸਿੱਟਾ ਨਿਕਲੀ ਸੀ। ਅੱਜ ਗੱਲਬਾਤ ਕਰਦੇ ਹਾਂ ਕਿ ਗੱਲਬਾਤ, ਰਮਿੰਦਰ ਪਟਿਆਲਾ ਜੀ, ਕੋਈ ਤਣ ਪੱਤਣ ਲੱਗੇਗੀ ਅੱਜ, ਕੋਈ ਸਾਂਝਾ ਐਲਾਨ ਹੋ ਸਕਦਾ? ਜਿਸ ਤਰ੍ਹਾਂ ਸਰਵਣ ਸਿੰਘ ਪੰਧੇਰ ਨੇ ਸਵੇਰੇ ਇੱਕ ਵੀਡੀਓ ਪਾ ਕੇ ਦੱਸਿਆ ਸੋਸ਼ਲ ਮੀਡੀਆ ਦੇ ਉੱਤੇ ਕਿ ਅੱਜ ਵੱਡਾ ਐਲਾਨ ਹੋਵੇਗਾ, ਉਸ ਤਰ੍ਹਾਂ ਦਾ ਕੋਈ ਐਲਾਨ ਸੰਭਵ ਹੈ?
ਦੇਖੋ, ਮੈਂ ਪੰਧੇਰ ਸਾਹਿਬ ਦੀ ਵੀਡੀਓ ਤਾਂ ਦੇਖੀ ਨਹੀਂ, ਪਰ ਮੈਂ ਇਸ ਗੱਲ ਨਾਲ ਵੀ ਸਹਿਮਤ ਨਹੀਂ ਵੀ 13 ਦੀ ਮੀਟਿੰਗ ਬੇਸਿੱਟਾ ਸੀ। ਅਸੀਂ ਤਿੰਨੋਂ ਫੋਰਮ ਲਗਭਗ ਬਹੁਤ ਚਿਰਾਂ ਬਾਅਦ ਇੱਕ ਮੰਚ ਤੇ ਇੱਕ ਪ੍ਰੈਸ ਕਾਨਫਰੰਸ 'ਚ ਇਕੱਠੇ ਬੈਠੇ ਆ, ਤੋ ਇਹ ਕੁਛ ਅੱਗੇ ਨੂੰ ਵਧੇ ਹੋਏ ਕਦਮ ਹੀ ਨੇ। ਔਰ ਬਾਕੀ ਸੰਯੁਕਤ ਕਿਸਾਨ ਮੋਰਚੇ ਦੀ ਟੀਮ ਖੁੱਲ੍ਹੇ ਮਨ ਨਾਲ ਜਿਹੜਾ ਏਕਤਾ ਦੀ ਯਤਨਸ਼ੀਲ ਹੈ। ਅਸੂਲੀ ਏਕਤਾ ਲਈ ਅਸੀਂ ਪਹਿਲਾਂ ਵੀ ਹੱਥ ਵਧਾਉਂਦੇ ਰਹੇ ਹਾਂ ਔਰ ਅੱਜ ਵੀ ਅਸੀਂ ਖੁੱਲ੍ਹੇ ਮਨ ਨਾਲ ਹੀ ਆਏ ਹਾਂ। ਉਮੀਦ ਕਰਦੇ ਹਾਂ ਕਿ ਮੀਟਿੰਗ ਕੁਝ ਚੰਗਾ ਕੱਢੇਗੀ।
13 ਤੋਂ ਬਾਅਦ ਬਹੁਤ ਸਾਰੇ ਐਲਾਨ ਜਿਹੜੇ ਨੇ, ਜਿਹੜੀਆਂ ਖਨੌਰੀ ਹੈ ਉੱਥੇ ਵੀ ਐਲਾਨ ਅਲੱਗ ਤੋਂ ਹੋ ਚੁੱਕਾ ਹੈ, ਸ਼ੰਭੂ ਬਾਰਡਰ ਦੇ ਉੱਪਰ ਵੀ ਐਲਾਨ ਅਲੱਗ ਤੋਂ ਹੋ ਚੁੱਕਾ ਹੈ। ਖਨੌਰੀ ਉੱਪਰ 111 ਕਿਸਾਨ ਅਮਰਨ ਅਨਸ਼ਨ ਉੱਤੇ ਬੈਠ ਚੁੱਕੇ ਨੇ ਤੇ ਸਰਵਣ ਪੰਧੇਰ ਐਲਾਨ ਕਰ ਚੁੱਕੇ ਨੇ ਦਿੱਲੀ ਕੂਚ ਦਾ, ਤਾਂ ਤੁਹਾਡੇ ਵੱਲੋਂ ਵੀ ਐਲਾਨ ਕੀਤਾ ਗਿਆ 26 ਨੂੰ ਲੈ ਕੇ। ਐਲਾਨ ਅਲੱਗ-ਅਲੱਗ ਹੋ ਰਹੇ ਨੇ, ਕੋਈ ਸਾਂਝਾ ਐਲਾਨ ਰਮਿੰਦਰ ਪਟਿਆਲਾ ਜੀ ਹਜੇ ਤੱਕ ਆਇਆ ਨਹੀਂ।
ਦੇਖੋ, ਅਸੀਂ ਇਹ 26 ਦਾ ਐਲਾਨ ਤਾਂ ਮੋਗਾ ਮਹਾ ਪੰਚਾਇਤ 'ਚ ਹੀ ਕਰ ਦਿੱਤਾ ਸੀ। ਉਹ ਇੱਕ ਆਫਰ ਸੀ ਸਾਡੀ ਵੀ ਜੇ ਸਾਥੀਆਂ ਦੇ ਸਾਹਮਣੇ ਗੱਲ ਰੱਖਾਂਗੇ। ਪਿਛਲੀ ਮੀਟਿੰਗ 'ਚ ਕੁਝ ਹੋਰ ਚੀਜ਼ਾਂ ਦੇ ਡਿਸਕਸ਼ਨ ਹੋਈ ਆ, ਅੱਜ ਇਸ ਪਾਸੇ ਨੂੰ ਗੱਲ ਜਾਊਗੀ।
ਤਾਂ ਲੱਗਦਾ ਕੋਈ ਵੱਡਾ ਐਲਾਨ ਕਰੋਗੇ ਅੱਜ?
ਇਹਦੇ ਤੇ ਗੱਲ ਰੱਖਾਂਗੇ, ਕੀ ਨਿਕਲਦਾ ਬਾਹਰ ਇਹ ਤਾਂ ਸਾਹਮਣੇ ਆਉਂਦੇ ਆ। ਤੁਸੀਂ ਇੱਕ ਜਿਹਨੂੰ ਕਹਿੰਦੇ ਨੇ ਹਾਂ ਪੱਖੀ ਦ੍ਰਿਸ਼ਟੀਕੋਣ ਨਾਲ, ਆਸ਼ਾਵਾਦ ਨਾਲ, ਖੁੱਲ੍ਹੇ ਮਨ ਨਾਲ ਜਦੋਂ ਆਉਂਦੇ ਆ ਤਾਂ ਚੀਜ਼ਾਂ 'ਚ ਚੰਗੀ ਉਮੀਦ ਹੀ ਕਰਨੀ ਚਾਹੀਦੀ ਹੈ। ਸੰਯੁਕਤ ਕਿਸਾਨ ਮੋਰਚਾ ਇਸ ਗੱਲ ਲਈ ਹਮੇਸ਼ਾ ਹੀ ਯਤਨਸ਼ੀਲ ਹੈ। ਡੱਲੇਵਾਲ ਸਾਹਿਬ ਦੀ ਜਾਨ ਬਚਾਉਣ ਲਈ ਔਰ ਜਿਹੜਾ ਇਹ ਨਵਾਂ ਮੰਡੀਕਰਨ ਤੇ ਜੋ ਖੇਤੀ ਨੀਤੀ ਦਾ ਖਰੜਾ ਆਇਆ ਇਸ ਦੇ ਖਿਲਾਫ ਤੇ ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ, ਇਸ ਤੇ ਲੜਾਈ ਲੜਨ ਲਈ ਅਸੀਂ ਪਹਿਲਾਂ ਵੀ ਲੜ ਰਹੇ ਹਾਂ ਆਪਣੇ ਢੰਗ ਨਾਲ ਔਰ ਉਸੇ ਦਿਸ਼ਾ 'ਚ ਹੀ ਕੁਝ ਚੀਜ਼ਾਂ ਪਹਿਲਾਂ ਵੀ ਕੀਤੀਆਂ ਔਰ ਅੱਗੇ ਵੀ ਕਰਨ ਦਾ ਇਰਾਦਾ ਰੱਖਦੇ ਹਾਂ। ਪਰ ਕਿਉਂਕਿ ਸਾਡਾ 26 ਦਾ ਪਹਿਲਾ ਐਲਾਨ ਹੋ ਗਿਆ ਸੀ ਮੋਗਾ ਮਹਾਪੰਚਾਇਤ 'ਚੋਂ, ਤਾਂ ਇਹਨਾਂ ਸਾਥੀਆਂ ਨੇ ਹੁਣ ਕੀਤਾ। ਉਮੀਦ ਕਰਦੇ ਕਿ ਅੱਜ ਕੁਛ ਸ਼ਾਇਦ ਅਸੀਂ ਸਾਂਝੇ ਐਲਾਨ ਕਰਨ 'ਚ ਸਫਲ ਹੋ ਜਾਈਏ।
ਪਟਿਆਲਾ ਜੀ, ਰਾਤ ਬਹੁਤ ਜ਼ਿਆਦਾ ਹਾਲਾਤ ਖਰਾਬ ਹੋ ਗਏ ਸੀ। 2 ਵਜੇ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਦਾ ਬਲੱਡ ਪ੍ਰੈਸ਼ਰ ਬਿਲਕੁਲ ਲੋ ਹੋ ਚੁੱਕਾ ਸੀਗਾ ਤੇ ਹਾਲਾਤ ਬਹੁਤ ਨਾਜ਼ੁਕ ਬਣ ਗਏ ਸੀਗੇ। ਤੁਹਾਨੂੰ ਨਹੀਂ ਲੱਗਦਾ ਕਿ ਫੈਸਲਾ ਕੋਈ ਨਾ ਕੋਈ ਹੁਣ ਲੈ ਲੈਣਾ ਚਾਹੀਦਾ, ਦੇਰ ਨਹੀਂ ਕਰਨੀ ਚਾਹੀਦੀ, ਤਾਂ ਜੋ ਕੇਂਦਰ ਉੱਤੇ ਦਬਾਅ ਬਣਾਇਆ ਜਾ ਸਕੇ?
ਦੇਖੋ, ਅਸੀਂ ਕੇਂਦਰ ਤੇ ਦਬਾਅ ਬਣਾਉਣ ਲਈ ਹਰ ਕਦਮ ਪੁੱਟਣ ਲਈ ਤਿਆਰ ਆ। ਕੇਂਦਰ ਸਰਕਾਰ ਨੂੰ ਫੌਰੀ ਗੱਲਬਾਤ ਸ਼ੁਰੂ ਕਰਨੀ ਚਾਹੀਦੀ ਹੈ ਤਾਂ ਜੋ ਇੱਕ ਵੱਡੇ ਆਗੂ ਦੀ ਜਾਨ ਹੈ ਜਿਹੜੀ ਉਹ ਬਚਾਈ ਜਾ ਸਕਦੀ ਹੋਵੇ। ਜਗਜੀਤ ਸਿੰਘ ਡੱਲੇਵਾਲ ਹੋਣਾਂ ਦਾ ਜੋ ਜੋ ਉਹਨਾਂ ਨੇ ਸਾਬਤ ਕਰਨਾ ਸੀ, ਜੋ ਜਜ਼ਬਾ ਉਹਨਾਂ ਨੇ ਦਿਖਾਇਆ, ਜੋ ਕੁਰਬਾਨੀ ਦੀ ਮਿਸਾਲ ਪੈਦਾ ਕੀਤੀ, ਉਹ ਸਾਬਤ ਕਰ ਚੁੱਕੇ ਨੇ, ਹੋਰ ਕੁਝ ਬਾਕੀ ਨਹੀਂ ਹੈ। ਔਰ ਇਸ ਕਰਕੇ ਇਸ ਸਾਰੇ ਮਾਮਲੇ 'ਚ ਕੇਂਦਰ ਸਰਕਾਰ ਨੂੰ ਲਾਜ਼ਮੀ ਤੌਰ ਤੇ ਗੱਲ ਸ਼ੁਰੂ ਕਰਨੀ ਚਾਹੀਦੀ ਹੈ। ਔਰ ਜਿਸ ਜਿਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ, ਉਹ ਜੇ ਕੋਈ ਇਸ ਤਰ੍ਹਾਂ ਦੀ ਗੱਲ ਵਾਪਰਦੀ ਹੈ ਜਿਹੜੀ ਮਨ ਵੀ ਕਹਿੰਦੇ ਆ ਮਤਲਬ ਭਾਵੁਕ ਹੁੰਦਾ, ਤੋ ਕੇਂਦਰ ਸਰਕਾਰ ਨੂੰ ਬਖਸ਼ਿਆ ਨਹੀਂ ਜਾਊਗਾ।
ਤਾਂ ਵੱਡੀ ਗੱਲ ਕਹੀ ਹੈ ਰਮਿੰਦਰ ਪਟਿਆਲਾ ਨੇ, ਕਿਹਾ ਕਿ ਅੱਜ ਦੀ ਮੀਟਿੰਗ ਜਿਹੜੀ ਹੈ ਉਹ ਬੇਸਿੱਟਾ ਨਹੀਂ ਨਿਕਲੇਗੀ। 13 ਵਾਲੀ ਮੀਟਿੰਗ ਵੀ ਜਿਹੜੀ ਹੈ ਉਹ ਬੇਸਿੱਟਾ ਨਹੀਂ ਰਹੀ। ਅੱਜ ਕੋਈ ਨਾ ਕੋਈ ਫੈਸਲਾ ਕਿਸਾਨ ਜਥੇਬੰਦੀਆਂ ਜ਼ਰੂਰ ਕਰ ਸਕਦੀਆਂ ਨੇ। ਤਾਂ ਤੁਸੀਂ the unmute ਦੇ ਨਾਲ ਲਗਾਤਾਰ ਜੁੜੇ ਰਹੋ। ਅਸੀਂ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਦੇ ਨਾਲ ਨਾਲ ਪਾਤੜਾਂ ਤੋਂ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਦੀ ਖਬਰ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।